ਸੱਚੇ ਪਾਤਸ਼ਾਹ ਵੱਲੋਂ ਜਿਹੜੀਆਂ ਸੇਵਾਵਾਂ ਮਿਲੀਆਂ ਨੇ, ਉਹਨਾਂ ਨੂੰ ਨਿਭਾਉਂਦਿਆਂ ਹੋਇਆਂ ਅਸੀਂ ਗੁਰੂ ਦੀ ਕਿਰਪਾ ਦੇ ਨਾਲ ਗਾਸ਼ੋ ਬਾਈ ਟਾਂਡਾ, ਇਹ ਤੇਲੰਗਾਨਾ ਦੇ ਵਿੱਚ ਹੈਦਰਾਬਾਦ ਦੇ ਬਿਲਕੁਲ ਨੇੜੇ ਪਿੰਡ ਆ। ਇਹਨੂੰ ਹੁਣ ਇਹ ਦਸ਼ਮੇਸ਼ ਨਗਰ ਵੀ ਕਹਿੰਦੇ ਨੇ। ਇਹ ਸਿੱਖ ਜਿਹੜੇ ਨੇ, ਇਹ ਵਣਜਾਰੇ ਸਿੱਖ, ਲੁਬਾਣੇ ਸਿੱਖ ਨੇ। ਔਰ ਇੱਕ ਗੱਲ ਮੈਂ ਇੱਥੇ ਆਣ ਕੇ ਵੇਖੋ ਦੇਖੀ ਆ ਕਿ ਅੱਜ ਇੱਥੇ ਸਮਾਗਮ ਆ, ਇਹਨਾਂ ਨੂੰ ਪਤਾ ਵੀ ਸਿੰਘ ਸਾਹਿਬ ਨੇ ਆਉਣਾ ਤੇ ਸੰਗਤ ਨੇ ਆਉਣਾ। ਤੇ ਆਹ ਛੋਟੇ ਛੋਟੇ ਬੱਚੇ ਦੁਪਹਿਰ ਵੇਲੇ ਤੋਂ ਹੀ ਸੇਵਾ ਕਰ ਰਹੇ ਆ। ਇਹਨਾਂ ਦੇ ਸਿਰਾਂ ਦੇ ਉੱਤੇ ਕਿੰਨੇ ਸੋਹਣੇ ਪਟਕੇ ਆ ਤੇ ਕਈ ਬੱਚਿਆਂ ਨੂੰ ਇੱਥੇ ਪੰਜਾਬੀ ਵੀ ਆਉਂਦੀ ਆ।
ਊੜਾ, ਐੜਾ, ਈੜੀ, ਸੱਸਾ, ਹਾਹਾ, ਖੱਖਾ, ਘੱਘਾ, ਗੱਗਾ, ਘੱਘਾ, ਗ਼ੰਗਾ, ਚੱਚਾ, ਚੱਚਾ, ਜੱਜਾ, ਜੱਜਾ।
ਔਰ ਮੈਂ ਜਦੋਂ ਆਪਣੇ ਉੱਥੇ ਚੰਡੀਗੜ੍ਹ ਮੋਹਾਲੀ ਦੇਖਦਾ ਵਾਂ, ਜਦੋਂ ਕੋਈ ਸਮਾਗਮ ਹੁੰਦਾ ਵਾ ਤੇ ਅਸੀਂ ਸੇਵਾ ਕਰਨ ਦੇ ਲਈ ਬੰਦੇ ਜਿਹੜੇ ਉਹ ਕਿਰਾਏ ਦੇ ਉੱਤੇ ਬਾਹਰੋਂ ਹਾਇਰ ਕਰਦੇ ਆ ਤੇ ਕਈ ਵਾਰੀ ਉਹ ਸਿੱਖ ਵੀ ਨਹੀਂ ਹੁੰਦੇ। ਇਹਨਾਂ ਸਿੱਖਾਂ ਤੋਂ ਇਹ ਸਿੱਖਣ ਦੀ ਲੋੜ ਆ ਕਿ ਭਾਵੇਂ ਇਹ ਆਰਥਿਕ ਤੌਰ ਤੇ ਅਮੀਰ ਨਹੀਂ ਹੈਗੇ, ਬੜੇ ਪਛੜੇ ਨੇ, ਇਹਨਾਂ ਦੇ ਕੋਲ ਜੀਵਨ ਜਿਊਣ ਦੇ ਚੰਗੇ ਸਾਧਨ ਵੀ ਨਹੀਂ ਆ, ਪਰ ਇਹਦੇ ਬਾਵਜੂਦ ਇਹਨਾਂ ਨੇ ਸਿੱਖੀ ਨੂੰ ਸੰਭਾਲਿਆ ਤੇ ਸਿੱਖੀ ਦੇ ਨਾਲ ਨਾਲ ਹੀ ਇਹਨਾਂ ਨੇ ਵੇਖੋ ਸੇਵਾ ਦਾ ਜਿਹੜਾ ਸੰਕਲਪ ਆ, ਬੀਬੀਆਂ ਵੀ ਇੱਥੋਂ ਦੀਆਂ ਸੇਵਾ ਕਰ ਰਹੀਆਂ ਭੈਣਾਂ, ਔਰ ਛੋਟੇ ਛੋਟੇ ਬੱਚੇ ਮੈਂ ਆਣ ਕੇ ਦੇਖਿਆ, ਕੋਈ ਖੀਰ ਬਣਾ ਰਿਹਾ ਵਾ, ਕੋਈ ਦਹੀਂ ਦਾ ਕੰਮ ਕਰ ਰਿਹਾ ਸੀ ਰਾਇਤਾ ਬਣਾਉਣ ਦੇ ਲਈ, ਤੇ ਛੋਟੀਆਂ ਛੋਟੀਆਂ ਬੱਚੀਆਂ ਪ੍ਰਸ਼ਾਦੇ ਪਕਾ ਰਹੀਆਂ। ਇਹ ਸਾਨੂੰ ਪੰਜਾਬ ਵਾਲਿਆਂ ਨੂੰ ਵੀ, ਸਾਰਿਆਂ ਨੂੰ ਔਰ ਦੁਨੀਆ ਭਰ ਦੇ ਵਿੱਚ ਵੱਸਦੇ ਸਿੱਖਾਂ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਵੀ ਇਹਨਾਂ ਨੇ ਸੇਵਾ ਦੇ ਸੰਕਲਪ ਨੂੰ ਗਰੀਬੀ ਦੇ ਵਿੱਚ ਵੀ ਸੰਭਾਲਿਆ ਹੋਇਆ ਤੇ ਸਾਡੇ ਕੋਲ ਸਾਰਾ ਕੁਛ ਹੀ ਆ। ਅਸੀਂ ਵੀ ਜਦੋਂ ਕੋਈ ਗੁਰਮਤਿ ਸਮਾਗਮ ਹੁੰਦਾ, ਅਸੀਂ ਸਾਰੇ ਜਾਣੇ ਆਪ ਜਾ ਕੇ ਬੱਚਿਆਂ ਨੂੰ ਨਾਲ ਲੈ ਕੇ ਸੇਵਾ ਕਰਿਆ ਕਰੀਏ। ਕਿਉਂ ਕਰਨੀ ਆ? ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸੇਵਾ ਦਾ ਸੰਕਲਪ ਦਿੱਤਾ। ਇਹਦੇ ਨਾਲ ਸਾਡੇ ਬੱਚੇ ਜਿਹੜੇ ਆ, ਇਹ ਸਿੱਖੀ ਦੇ ਨਾਲ ਜੁੜੇ ਰਹਿੰਦੇ ਆ। ਬੜੀਆਂ ਇਹਨਾਂ ਦੀਆਂ ਸਮੱਸਿਆਵਾਂ, ਉਹ ਵੀ ਸੰਗਤਾਂ ਨੂੰ ਜ਼ਰੂਰ ਸੁਣਨੀਆਂ ਚਾਹੀਦੀਆਂ। ਦੂਜਾ, ਇਹਨਾਂ ਤੋਂ ਸੇਵਾ ਦੀ ਸੇਧ ਲੈਣੀ ਚਾਹੀਦੀ ਆ। ਆਪਾਂ ਸਾਰੇ ਜਾਣਦੇ ਆ, ਇੱਕ ਵਾਰੀ ਕਾਬਲ ਦੀ ਧਰਤੀ ਤੋਂ ਸੰਗਤ ਆਈ ਸੀ ਅੰਮ੍ਰਿਤਸਰ ਸਾਹਿਬ, ਔਰ ਦੂਰ ਤੋਂ ਆਈ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ, ਮਾਤਾ ਗੰਗਾ ਜੀ ਆਪ ਪੁਤਲੀ ਘਰ ਉੱਥੇ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਅੰਮ੍ਰਿਤਸਰ ਸਾਹਿਬ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀ ਆਪ ਗਏ, ਮਾਤਾ ਗੰਗਾ ਜੀ ਗਏ। ਸੰਗਤ ਦੂਰ ਤੋਂ ਆਈ ਸੀ ਉਹਨਾਂ ਨੂੰ ਗਰਮ ਪਾਣੀ ਕਰਕੇ ਦਿੱਤਾ ਇਸ਼ਨਾਨ ਦੇ ਲਈ, ਮੁੱਠਾ ਚਾਪੀ ਕੀਤੀ ਉਹਨਾਂ ਦੀ, ਥੱਕੇ ਸੀ। ਅਗਲੇ ਦਿਨ ਸੰਗਤ ਜਦੋਂ ਗੁਰੂ ਦਰਬਾਰ ਦੇ ਵਿੱਚ ਪਹੁੰਚੀ ਤੇ ਸੰਗਤ ਵੇਖ ਕੇ ਹੈਰਾਨ ਰਹਿ ਗਈ ਵੀ ਇਹ ਤੇ ਉਹੀ ਨੇ ਜਿਹੜੇ ਕੱਲ੍ਹ ਸਾਡੀ ਸੇਵਾ ਕਰਦੇ ਪਏ ਸੀ। ਤੋ ਸਾਖੀ ਕਹਿੰਦੀ ਵੀ ਉਹਨਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਸਾਡੀ ਸੇਵਾ ਕਰਦੇ ਰਹੇ, ਪਾਤਸ਼ਾਹ ਸਾਨੂੰ ਮਾਫ ਕਰੋ। ਗੁਰੂ ਸਾਹਿਬ ਨੇ ਕਿਹਾ, ਸੇਵਾ ਕਰਨਾ ਸਾਡਾ ਸਿਧਾਂਤ ਆ ਸਿੱਖੀ ਦਾ, ਇਸ ਕਰਕੇ ਸੇਵਾ ਕਰਨੀ ਚਾਹੀਦੀ ਆ। ਤੋ ਅੱਜ ਜੇ ਸੇਵਾ ਦਾ ਪੱਖ ਸਾਡੇ ਚੋਂ ਮਨਫੀ ਹੋ ਰਿਹਾ ਤੇ ਸਾਨੂੰ ਗੁਰੂ ਤੋਂ ਸੇਧ ਲੈਣੀ ਚਾਹੀਦੀ ਸਾਰਿਆਂ ਨੂੰ। ਸੇਵਾ ਕਰਦਿਆਂ ਕਰਦਿਆਂ ਅਸੀਂ ਵੀ, ਸਾਡੇ ਬੱਚੇ ਵੀ ਜਿਹੜੇ ਆ, ਉਹ ਸਿੱਖੀ ਦੇ ਨਾਲ ਜੁੜ ਜਾਂਦੇ ਆ। ਸਾਨੂੰ ਸਾਰਿਆਂ ਨੂੰ ਗੁਰੂ ਦੀ ਸਿੱਖੀ ਦੇ ਨਾਲ ਜੁੜਨਾ ਚਾਹੀਦਾ, ਸੇਵਾ ਦੇ ਨਾਲ ਜੁੜਨਾ ਚਾਹੀਦਾ। ਜਦੋਂ ਵੀ ਤੁਸੀਂ ਇਹਨਾਂ ਇਲਾਕਿਆਂ 'ਚ ਆਉਂਦੇ ਹੋ, ਇਹਨਾਂ ਪਰਿਵਾਰਾਂ ਦੇ ਵਿੱਚ ਆਓ, ਇਹ ਤਕਰੀਬਨ 450 ਸਿੱਖ ਜਿਹੜਾ ਵਾ ਇਸ ਪਿੰਡ ਦੇ ਵਿੱਚ ਰਹਿੰਦਾ ਵਾ। ਇਹਨਾਂ ਦੇ ਚਿਹਰੇ ਮੋਹਰੇ ਵੇਖੋ ਕਿਵੇਂ ਸਿੱਖੀ ਨੂੰ ਇਹਨਾਂ ਨੇ ਸੰਭਾਲਿਆ ਹੋਇਆ। ਇਹਨਾਂ ਦੇ ਕੋਲ ਆਣ ਕੇ ਆਪਾਂ ਬਹੀਏ, ਇਹਨਾਂ ਦੇ ਨਾਲ ਗੁਰਮਤਿ ਦੀਆਂ ਬਾਤਾਂ ਪਾਈਏ, ਗੁਰੂ ਦੀਆਂ ਗੱਲਾਂ ਕਰੀਏ ਔਰ ਇਹਨਾਂ ਦੀਆਂ ਸਮੱਸਿਆਵਾਂ ਵਾਂ ਜਿਹੜੀਆਂ, ਮੁਸ਼ਕਲਾਂ ਵਾਂ ਜਿਹੜੀਆਂ, ਉਹ ਵੀ ਆਪਾਂ ਸਾਰੇ ਜਾਣੇ ਜ਼ਰੂਰ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।